ਸ਼੍ਰੋਮਣੀ ਅਕਾਲੀ ਦਲ ਨੇ ਅੱਜ ਤੋਂ ਪਿਛਲੇ ਕਈ ਸਾਲਾਂ ਤੋਂ ਦੇਖ ਰਹੇ ਹਾਂ, Punjab ਦੇ ਉੱਤੇ ਅੰਗਰੇਜ਼ਾਂ ਵਾਂਗੂ ਆ ਨੈਸ਼ਨਲ ਪਾਰਟੀਆਂ ਨੇ ਤੇ ਹਮਲਾ ਕਰਕੇ ਕਾਬਜ਼ ਹੋ ਕੇ Punjab ਨੂੰ ਲੁੱਟਿਆ ਤੇ ਇੰਨਾ ਦੁਖੀ ਕਰ ਦਿੱਤਾ, Punjab ਨੂੰ ਤਬਾਹ ਕਰ ਦਿੱਤਾ। ਸ਼੍ਰੋਮਣੀ ਅਕਾਲੀ ਦਲ ਅੱਜ ਐਲਾਨ ਕਰਦੀ ਹੈ ਕਿ Punjab ਨੂੰ ਬਚਾਉਣ ਦੀ ਜੰਗ ਅੱਜ ਲੁਧਿਆਣੇ ਤੋਂ ਸ਼ੁਰੂ ਹੋ ਰਹੀ ਹੈ। Punjab ਨੂੰ ਬਚਾਉਣ ਦੀ ਜੰਗ, ਹਰ ਕਿਸਮ ਦੀ ਲੜਾਈ।
ਸਰ, ਕੋਈ ਕਾਨੂੰਨੀ ਲੜਾਈ ਵੀ ਲੜੀ ਜਾਊ ਕੋਈ?
ਇਹ ਜਿੱਥੇ ਜਿੱਥੇ ਕਿਸਾਨਾਂ ਦੀ ਵੱਡੀ ਲੁੱਟ ਹੋ ਰਹੀ ਆ, ਉੱਥੇ ਵਪਾਰੀਆਂ ਨਾਲ ਵੀ ਬਹੁਤ ਵੱਡਾ ਧੋਖਾ ਕੀਤਾ ਜਾ ਰਿਹਾ, ਬਹੁਤ ਵੱਡੇ ਪੱਧਰ ਤੇ।
ਅੱਜ ਦਾ ਜਿਹੜਾ ਸਾਡਾ ਧਰਨਾ ਇਹ ਅਸੀਂ ਚੇਤਾਵਨੀ ਦੇਣੀ ਚਾਹੁੰਦੇ ਹਾਂ ਭਗਵੰਤ ਮਾਨ ਦੀ ਸਰਕਾਰ ਨੂੰ
ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਇਹ ਸਾਰੀ ਅਫਸਰਾਂ ਦੀ, ਕੇਜਰੀਵਾਲ ਦੀ, ਭਗਵੰਤ ਮਾਨ ਦੀ ਬਣਾਈ ਹੋਈ ਪਾਲਿਸੀ ਹੈ।
ਕਿ ਜਿਹੜੀ ਉਜਾੜੇ ਦੀ ਸਕੀਮ ਤੁਸੀਂ Punjab ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਕਿਸਾਨਾਂ ਨੂੰ ਲੁੱਟਣ ਵਾਸਤੇ, ਉਹਨਾਂ ਦੇ ਉਜਾੜੇ ਵਾਸਤੇ ਸ਼ੁਰੂ ਕੀਤੀ ਹੈ, ਉਸ ਸਕੀਮ ਨੂੰ ਕਿਸੇ ਵੀ ਹਾਲਤ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਸਿਰੇ ਨਹੀਂ ਚੜ੍ਹਨ ਦੇਗਾ।
ਇਹ ਸਕੀਮ ਤਹਿਤ Punjab ਨੂੰ ਬਰਬਾਦ ਕਰਨਾ ਚਾਹੁੰਦੇ ਆ, ਲੁੱਟਣਾ ਚਾਹੁੰਦੇ ਆ। ਆਪਾਂ ਨੂੰ ਚਾਹੀਦਾ ਆਪਾਂ ਹੁਣ ਸ਼੍ਰੋਮਣੀ ਅਕਾਲੀ ਦਲ ਨਾਲ ਡਟ ਕੇ ਖੜ ਕੇ ਇਸ ਪਾਲਿਸੀ ਜਦ ਤੱਕ ਰੱਦ ਨਹੀਂ ਹੋ ਜਾਂਦੀ, ਆਪਾਂ ਡਟ ਕੇ ਸ਼੍ਰੋਮਣੀ ਅਕਾਲੀ ਦਲ ਦਾ ਸਰਦਾਰ SukhbirSinghBadal ਸਾਹਿਬ ਦਾ ਸਾਥ ਦਈਏ। ਹੁਣ ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਨਾਮ ਦੇ ਨਾਰੇ ਲਾਉਂਗਾ।
ਇਸ ਕਰਕੇ ਅੱਜ ਦਾ ਸ਼ਾਂਤਮਈ ਧਰਨਾ ਦਿੱਤਾ ਜਾ ਰਿਹਾ
ਜਿਹੜੇ ਮੇਰੇ ਭਰਾਵਾਂ ਨੇ ਹੱਥ 'ਚ ਤਖਤੀਆਂ ਫੜੀਆਂ, ਉਹਨੂੰ ਤਾਂ ਚੱਕ ਕੇ ਉਸ ਜਕਾਰੇ ਦਾ ਜਵਾਬ ਦੇਣਾ।
ਸਰਕਾਰ ਦੇ ਕੰਨ ਖੋਲ੍ਹਣ ਵਾਸਤੇ। ਅਗਰ ਸਰਕਾਰ ਸਾਡੇ ਇਸ਼ਾਰੇ ਨੂੰ ਨਾ ਸਮਝੀ ਤਾਂ ਉਹਨੂੰ ਵੱਡੇ ਜਨਤਕ ਰੋਹ ਦਾ ਸਾਹਮਣਾ ਕਰਨ ਵਾਸਤੇ ਤਿਆਰ ਰਹਿਣਾ ਚਾਹੀਦਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਇਹ ਇੱਕ ਬੜੀ ਵੱਡੀ ਭ੍ਰਿਸ਼ਟਾਚਾਰ ਦੀ ਸਕੀਮ ਹੈ ਕਿ ਕਿਸਾਨਾਂ ਕੋਲੋਂ ਮੁਫਤ 'ਚ ਜ਼ਮੀਨਾਂ ਲੈ ਲਓ,
ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਫਿਰ ਨੋਟੀਫਿਕੇਸ਼ਨ ਕਰਕੇ ਉਹਨਾਂ ਨੂੰ ਬਲੈਕਮੇਲ ਕਰੋ, ਫਿਰ ਕਰੋੜਾਂ ਰੁਪਏ ਜਿਹੜੇ ਆ ਰਿਸ਼ਵਤ ਦੇ ਲੈ ਕੇ ਤੇ ਉਹਦੀ ਲੁੱਟ ਜਿਹੜੀ ਆ ਕੇਂਦਰ ਦੇ ਦਲਾਲਾਂ ਵੱਲੋਂ ਕੀਤੀ ਜਾਵੇ।
ਕਿਸਾਨਾਂ ਦਾ ਪੁੱਤ ਕਿਸਾਨਾਂ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਕਰਕੇ ਅੱਜ ਇਹ ਜਿਹੜਾ ਧਰਨਾ ਹੈ, ਮੈਂ ਜਿੰਨੇ ਵੀ ਇਹਦੇ 'ਚ ਸ਼ਾਮਲ ਹੋਏ ਆ ਸਾਰੇ ਆਗੂ ਤੇ ਵਰਕਰ ਸਾਹਿਬਾਨ, ਉਹਨਾਂ ਦਾ ਧੰਨਵਾਦ ਕਰਦਾ।
ਸਰਦਾਰ ਰਣਜੀਤ ਸਿੰਘ ਢਿੱਲੋਂ ਸਾਹਿਬ ਨੂੰ ਬੇਨਤੀ ਕਰਦਾ, ਉਹ ਆ ਕੇ ਸਟੇਜ ਤੇ ਕਿਸਾਨ ਭਰਾਵਾਂ ਨਾਲ, ਵਪਾਰੀਆਂ ਨਾਲ ਆਪਣੇ ਵਿਚਾਰ ਸਾਂਝੇ ਕਰਨ।
ਇਸ ਰੋਹ ਨੂੰ ਸਰਕਾਰ ਨੂੰ ਦੇਖਣਾ ਚਾਹੀਦਾ।
ਬਹੁਤ ਹੀ ਸਤਿਕਾਰਯੋਗ।